ਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾਵੋ, ਅੱਜ ਆਪਾਂ ਗੱਲ ਕਰਾਂਗੇ ਪੀ ਆਰ ਇੱਕ ਸੌ ਇਕੱਤੀ ਵੈਰਾਈਟੀ ਦੀ। ਆਖਰ ਇਸ ਵਾਰ ਜਿਹੜਾ ਇਹਦਾ ਗੋਭ ਭਰਨ ਦਾ ਟਾਈਮ ਆ ਲੇਟ ਕਿਉਂ ਹੋ ਰਿਹਾ? ਅਤੇ ਦੂਜੇ ਨੰਬਰ 'ਤੇ ਕਿਸਾਨ ਵੀਰ ਪੁੱਛ ਰਿਹਾ ਸੀ ਕਿ ਇਹਦਾ ਅਸਲ ਦੇ ਵਿੱਚ ਕਿੰਨੇ ਦਿਨਾਂ 'ਤੇ ਗੋਭ 'ਤੇ ਆ ਜਾਂਦਾ ਝੋਨਾ, ਉਹਦੀ ਜਾਣਕਾਰੀ ਸ਼ੇਅਰ ਕਰਾਂਗੇ। ਤਾਂ ਹੁਣ ਤੱਕ ਜੇਕਰ ਇਹਦੇ ਵਿੱਚ ਕਿਹੜੀ ਕਿਹੜੀ ਸਪਰੇਅ ਦੀ ਆਪਾਂ ਨੂੰ ਜੇ ਪਿਛਲੇ ਸਾਲਾਂ ਦੇ ਤਜਰਬੇ ਦੇ ਹਿਸਾਬ ਨਾਲ ਗੱਲ ਕਰੀਏ ਤਾਂ ਇਹਦੇ ਵਿੱਚ ਕਿਹੜੀ ਕਿਹੜੀ ਸਪਰੇਅ ਦੀ ਜ਼ਰੂਰਤ ਪੈਂਦੀ, ਕਿਹੜੀ ਕਿਹੜੀ ਬਿਮਾਰੀ ਆ ਜਾਂਦੀ, ਪੂਰੀ ਜਾਣਕਾਰੀ ਸ਼ੇਅਰ ਕਰਾਂਗੇ। ਅਗੇਤੀ ਸਪਰੇਅ ਦਾ ਆਪਾਂ ਨੂੰ ਕਰਨ ਦਾ ਜੇਕਰ ਗੱਲ ਕਰੀਏ ਫਾਇਦਾ ਕਿਉਂ ਨਹੀਂ ਹੁੰਦਾ, ਉਹਦੀ ਵੀ ਜਾਣਕਾਰੀ ਆਪਾਂ ਸ਼ੇਅਰ ਕਰਾਂਗੇ। ਜਿਹੜੇ ਵੀਰ ਚੈਨਲ 'ਤੇ ਪਹਿਲੀ ਵਾਰ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਲੱਗੀ ਬੈਲ ਘੰਟੀ ਨੂੰ ਦਬਾ ਲਿਓ ਤਾਂ ਕਿ ਖੇਤੀਬਾੜੀ ਰਿਲੇਟਡ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਤਾਂ ਜੇਕਰ ਗੱਲ ਕਰੀਏ ਕਿਸਾਨ ਵੀਰ ਪੀ ਇੱਕ ਸੌ ਇਕੱਤੀ ਵੈਰਾਈਟੀ ਦੀ, ਤਾਂ ਅੱਜ ਆਪਾਂ ਇਹਦੇ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਕਰੈਕਟਰ ਦੱਸਾਂਗੇ। ਜਿਵੇਂ ਜੇਕਰ ਆਪਾਂ ਗੱਲ ਕਰੀਏ ਤਾਂ ਜੇ ਮਧਰੇ ਬੂਟੇ ਦੀ ਸ਼ਿਕਾਇਤ ਤਾਂ ਪਿਛਲੇ ਸਾਲਾਂ ਦੇ ਵਿੱਚ ਵੀ ਕਈ ਕਿਸਾਨ ਵੀਰਾਂ ਦੇ ਆਉਂਦੀ ਰਹੀ ਆ। ਚਲੋ ਆਪਾਂ ਤਿੰਨ ਸਾਲ ਤੋਂ ਇਹਨੂੰ ਖੇਤ ਵਿੱਚ ਲਾਉਂਦੇ ਆ ਰਹੇ ਹਾਂ ਅਤੇ ਅਜੇ ਤੱਕ ਆਪਾਂ ਨੂੰ ਇਹੋ ਜਿਹੀ ਕੋਈ ਜ਼ਿਆਦਾ ਡਰਨ ਦੀ ਲੋੜ ਨਹੀਂ ਪਈ ਅਤੇ ਨਾ ਆਪਾਂ ਅਜੇ ਤੱਕ ਝੋਨਾ ਵਾਹਿਆ ਹੀ ਆ, ਕਿਉਂਕਿ ਪਿਛਲੇ ਸਾਲਾਂ ਵਿੱਚ ਕੁਝ ਤਾਂ ਕਿਸਾਨ ਵੀਰਾਂ ਦੇ ਜ਼ਰੂਰ ਪ੍ਰੋਬਲਮ ਆ ਸਕਦੀ ਆਈ ਹੋਊ ਮਧਰੇ ਬੂਟੇ ਦੀ, ਪਰ ਜ਼ਿਆਦਾਤਰ ਕਿਸਾਨ ਵੀਰਾਂ ਨੇ ਜਿਹੜਾ ਡਰ ਦੇ ਚੱਕਰ ਦੇ ਵਿੱਚ ਹੀ ਆਪਣਾ ਝੋਨਾ ਵਾਹ ਦਿੱਤਾ। ਉਹ ਡਰ ਕਿਉਂ ਸੀ? ਕਿਉਂਕਿ ਜਦੋਂ ਇਹ ਵੈਰਾਈਟੀ ਆਪਾਂ ਖੇਤ ਦੇ ਵਿੱਚ ਲਾਉਣੇ ਤੇ ਸਟਾਰਟਿੰਗ ਦੇ ਵਿੱਚ ਬੂਟਾ ਚੰਗਾ ਮਾਰਦੀ ਅਤੇ ਜਦੋਂ ਵੀਹ ਪੱਚੀ ਦਿਨ ਦੀ ਹੋ ਜਾਂਦੀ ਉਸ ਟਾਈਮ 'ਤੇ ਜਾ ਕੇ ਜਿਹੜਾ ਫੁੱਟ ਜਾਂ ਸਵਾ ਫੁੱਟ ਦੇ ਜਾ ਕੇ ਕੱਦ ਖੜ੍ਹ ਜਾਂਦਾ ਇਹਦਾ। ਉਸ ਤੋਂ ਬਾਅਦ ਇਹ ਫਟਾਰਾ ਸਾਈਡਾਂ ਤੋਂ ਕੀਤੀ ਜਾਂਦੀ ਅਤੇ ਇਹਦਾ ਕੱਦ ਨਹੀਂ ਵੱਧਦਾ। ਤਾਂ ਕੱਦ ਕਿਸਾਨ ਵੀਰੇ ਲਗਭਗ ਪੰਤਾਲੀ ਤੋਂ ਪੰਜਾਹ ਦਿਨ ਦੇ ਬਾਅਦ ਜਾ ਕੇ ਜਿਹੜਾ ਇਹਦਾ ਕੱਦ ਇਹਦਾ ਵਧਣਾ ਸ਼ੁਰੂ ਹੁੰਦਾ। ਤਾਂ ਜਦੋਂ ਮਧਰੇ ਬੂਟੇ ਦੀ ਸ਼ਿਕਾਇਤ ਦਾ ਕਾਫੀ ਜ਼ਿਆਦਾ ਕਿਸਾਨ ਵੀਰਾਂ ਵੀਡੀਓ ਪਾਈਆਂ ਪਿਛਲੇ ਪਹਿਲੇ ਸਾਲ, ਤਾਂ ਜ਼ਿਆਦਾਤਰ ਕਿਸਾਨ ਵੀਰਾਂ ਨੇ ਜਦੋਂ ਇਹਦਾ ਕੱਦ ਮਧਰਾ ਦੇਖਿਆ ਅਤੇ ਜ਼ਿਆਦਾਤਰ ਕਿਸਾਨ ਵੀਰਾਂ ਨੇ ਬਿਮਾਰੀ ਨਾ ਹੋਣ ਦੇ ਬਾਵਜੂਦ ਵੀ ਜਿਹੜਾ ਆਪਣਾ ਝੋਨਾ ਵਾਹਤਾ ਸੀ, ਕਿਉਂਕਿ ਡਰ ਹੀ ਕਿਸਾਨ ਵੀਰਾਂ ਦੇ ਇੰਨਾ ਜ਼ਿਆਦਾ ਮਨ 'ਚ ਬਹਿ ਗਿਆ ਕਿ ਉਹਨਾਂ ਆਪਣਾ ਝੋਨਾ ਵਾਹੁਣਾ ਹੀ ਬਿਹਤਰ ਸਮਝਿਆ। ਪਰ ਇਸ ਸਾਲ ਵੀ ਆਪਾਂ ਨੂੰ ਕਾਫੀ ਕਿਸਾਨ ਵੀਰਾਂ ਨੇ ਪੁੱਛਿਆ ਸੀ ਕਿ ਇਹਦੇ 'ਚ ਆਪਾਂ ਨੂੰ ਡਰਨ ਦੀ ਲੋੜ ਜਾਂ ਨਹੀਂ, ਤਾਂ ਆਪਾਂ ਕਿਸਾਨ ਵੀਰਾਂ ਨੂੰ ਫਿਰ ਵੀ ਉਹਨਾਂ ਨੂੰ ਦੱਸ ਦਿੱਤਾ ਕਿ ਕੋਈ ਜ਼ਿਆਦਾ ਡਰਨ ਦੀ ਲੋੜ ਨਹੀਂ ਇਹਦੇ ਵਿੱਚ, ਤੁਸੀਂ ਬਸ ਧਿਆਨ ਰੱਖੋ, ਕਿਉਂਕਿ ਆਪਾਂ ਉਹਦੇ ਕਰੈਕਟਰ ਦੱਸਦੇ ਪਹਿਲੀ ਵੀਡੀਓ 'ਚ ਵੀ ਕਿ ਇਹਨੇ ਇੰਨੇ ਟਾਈਮ ਤੱਕ ਜਿਹੜਾ ਕੱਦ ਇਹਨੇ ਸਹੀ ਰੱਖਣਾ, ਉਸ ਤੋਂ ਬਾਅਦ ਆਪਣੇ ਆਪ ਆਟੋਮੈਟਿਕ ਇਹਦਾ ਕੱਦ ਵਧਣਾ ਸ਼ੁਰੂ ਹੋ ਜਾਂਦਾ। ਤਾਂ ਉਹਦੇ ਨਾਲ ਕ ਕਾਫੀ ਕਿਸਾਨ ਵੀਰਾਂ ਨੂੰ ਹੌਸਲਾ ਮਿਲਿਆ ਸੀ, ਚਲੋ ਸਾਨੂੰ ਇਹਦੇ ਵਿੱਚ ਡਰਨ ਦੀ ਲੋੜ ਨਹੀਂ, ਕਿਉਂਕਿ ਜਦੋਂ ਵੀਡੀਓ ਆਪਾਂ ਦੇਖਦੇ ਤਾਂ ਕਾਫੀ ਕਿਸਾਨ ਵੀਰ ਡਰ ਜਾਂਦੇ ਕਿ ਪਤਾ ਨਹੀਂ ਹੁਣ ਸਾਡੀ ਇਸ ਵੈਰਾਈਟੀ ਨੂੰ ਅੱਗੇ ਜਾ ਕੇ ਮੁੰਜਰਾਂ ਲੱਗਣੀਆਂ ਜਾਂ ਨਹੀਂ, ਕੱਦ ਵਧੂ ਜਾਂ ਨਹੀਂ ਵਧੂ, ਬਿਮਾਰੀ ਆ ਗਈ ਜਾਂ ਨਹੀਂ ਆ ਗਈ। ਕਿਉਂਕਿ ਆਪਣਾ ਜ਼ਿਆਦਾਤਰ ਕਿਸਾਨ ਵੀਰ ਕਿਹੜਾ ਲੈਬ ਦੇ ਵਿੱਚ ਲਿਜਾ ਕੇ ਟੈਸਟ ਕਰਵਾਉਣ ਜੋਗੇ ਆ, ਅਤੇ ਨਾ ਆਪਣੀ ਇੰਨੀਆਂ ਸਹੂਲਤਾਂ ਹੀ ਲਾਗੇ ਛਾਗੇ ਹੁੰਦੀ ਆ ਆਪਣੇ ਏਰੀਏ 'ਚ ਕਿ ਆਪਾਂ ਟੈਸਟ ਕਰਵਾਈਏ।
ਤਾਂ ਹੁਣ ਜੇਕਰ ਆਪਾਂ ਗੱਲ ਕਰੀਏ ਪਿਛਲੇ ਸਾਲਾਂ ਦੇ ਕਿਸਾਨ ਵੀਰ ਦੇ ਵਿੱਚ ਬਿਮਾਰੀ ਕਿਹੜੀ ਕਿਹੜੀ ਦੇਖਣ ਨੂੰ ਮਿਲੀ, ਤਾਂ ਜੇਕਰ ਆਪਾਂ ਪਿਛਲੇ ਦੋ ਸਾਲਾਂ ਦੀ ਗੱਲ ਕਰੀਏ ਕਿਸਾਨ ਵੀਰੋ, ਤੇ ਉਹਦੇ ਵਿੱਚ ਕਿਸਾਨ ਵੀਰੋ ਆਪਾਂ ਨੂੰ ਇਹਦੇ ਵਿੱਚ ਕੋਈ ਵੀ ਕਿਸਾਨ ਵੀਰੋ ਬਿਮਾਰੀ ਦੇਖਣ ਨੂੰ ਨਹੀਂ ਮਿਲੀ ਸਿਵਾਏ ਹਲਦੀ ਰੋਗ ਤੋਂ। ਉਹ ਵੀ ਉਹ ਕਿਸਾਨਾਂ ਦੇ ਹਲਦੀ ਰੋਗ ਦੇਖਣ ਨੂੰ ਮਿਲਿਆ ਜਿੱਥੇ ਕਿਸਾਨ ਵੀਰ ਜਾਂ ਤਾਂ ਬਾਰਿਸ਼ ਦਾ ਮੀਂਹ ਦਾ ਪਾਣੀ ਜ਼ਿਆਦਾ ਭਰ ਗਿਆ ਸੀ, ਉੱਥੇ ਹਲਦੀ ਰੋਗ ਦੇਖਣ ਨੂੰ ਮਿਲਿਆ, ਜਾਂ ਫਿਰ ਜਿਹੜੇ ਕਿਸਾਨ ਵੀਰਾਂ ਨੇ ਕੋਈ ਬਾਹਲਾ ਸੱਠ ਸੱਤਰ ਦਿਨ 'ਤੇ ਕਈ ਵਾਰ ਆਪਾਂ ਲੇਟ ਯੂਰੀਆ ਪਾ ਦਿੱਤੀ ਤਾਂ ਜ਼ਿਆਦਾ ਗਰੋਥ ਪ੍ਰਮੋਟਰ ਵਰਤੇ, ਯਾਨੀ ਕਿ ਉਹ ਕਿਸਾਨ ਵੀਰਾਂ ਦੀ ਗਲਤੀ ਜਾਂ ਫਿਰ ਜਿਹੜੇ ਕੁਦਰਤੀ ਕਰੋਪੀ ਆਪਾਂ ਕਹਿ ਸਕਦੇ ਉਹਦੇ ਕਰਕੇ ਜਿਹੜਾ ਹਲਦੀ ਰੋਗ ਕੁਝ ਕੁਝ ਕਿਸਾਨ ਵੀਰਾਂ ਦੇ ਖੇਤ 'ਚ ਦੇਖਣ ਨੂੰ ਮਿਲਿਆ। ਪਰ ਜੇਕਰ ਆਪਾਂ ਆਪਣੇ ਖੇਤ ਦੀ ਗੱਲ ਕਰੀਏ ਤਾਂ ਆਪਾਂ ਨੂੰ ਕਿਸਾਨ ਵੀਰੋ ਪਿਛਲੇ ਦੋ ਸਾਲਾਂ ਦੇ ਵਿੱਚ ਕੋਈ ਵੀ ਇਹਦੇ ਵਿੱਚ ਪ੍ਰੋਬਲਮ ਦੇਖਣ ਨੂੰ ਨਹੀਂ ਮਿਲੀ, ਨਾ ਕੋਈ ਜ਼ਿਆਦਾ ਆਪਾਂ ਫੰਗੀਸਾਈਡ ਦੀ ਆਪਾਂ ਨੂੰ ਜ਼ਰੂਰਤ ਪਈ ਅਤੇ ਨਾ ਹੀ ਕੋਈ ਆਪਾਂ ਕਹਿ ਦਈਏ ਤੇਲੇ ਵਾਲੀ ਦੀ ਵੀ। ਅਤੇ ਜਿਹੜੀ ਪੱਤਾ ਲਪੇਟ ਸੁੰਡੀ ਉਹ ਵੀ ਇਹਦੇ ਵਿੱਚ ਘੱਟ ਦੇਖਣ ਨੂੰ ਮਿਲਦੀ ਅਤੇ ਗੋਭ ਦੀ ਸੁੰਡੀ ਉਹ ਵੀ ਕਿਸਾਨ ਵੀਰੋ ਇਹਦੇ ਵਿੱਚ ਬਹੁਤ ਘੱਟ ਦੇਖਣ ਨੂੰ ਮਿਲਦੀ ਆ। ਹੋ ਸਕਦਾ ਕੋਈ ਆਪਾਂ ਖਾਦ ਖੁਰਾਕ ਵੱਧ ਘੱਟ ਪਾਈ ਅਤੇ ਆਪਣੇ ਖੇਤ 'ਚ ਜ਼ਿਆਦਾ ਆਉਂਦੀ ਹੈ, ਪਰ ਜੇਕਰ ਆਪਾਂ ਆਪਣੇ ਖੇਤ ਦੀ ਗੱਲ ਕਰੀਏ ਕਿਸਾਨ ਵੀਰੋ, ਆਪਣੇ ਜੇ ਸਾਰੇ ਬੂਟੇ ਦੇਖੀਏ ਆਪਾਂ ਨੂੰ ਕੋਈ ਵੀ ਇਹਦੇ ਵਿੱਚ ਜਾਣੀ ਕਿ ਪੱਤਾ ਲਪੇਟ ਜਾਂ ਫਿਰ ਗੋਭ ਦੀ ਫੁੰਨ ਸੁੰਡੀ ਦੀ ਸ਼ਿਕਾਇਤ ਨਹੀਂ ਦੇਖੀ, ਬਿਲਕੁਲ ਸਾਫ਼ ਦਿਖ ਰਿਹਾ। ਕਿ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਜੇਕਰ ਤੁਹਾਡਾ ਝੋਨਾ ਬਿਲਕੁਲ ਸਾਫ਼ ਹੈ, ਇਹਦੇ ਵਿੱਚ ਬਿਮਾਰੀ ਨਹੀਂ ਦੇਖਣ ਨੂੰ ਮਿਲੀ। ਪਰ ਇਸ ਸਾਲ ਕਿਸਾਨ ਵੀਰੋ ਆਪਣੇ ਦੇ ਵਿੱਚ ਜਿਹੜੀ ਬਰਾਊਨ ਲੀਫ ਸਪੋਟ ਯਾਨੀ ਕਿ ਧੱਬਾ ਰੋਗ ਜਿਹਨੂੰ ਕਹਿੰਦੇ, ਉਹ ਆਪਾਂ ਨੂੰ ਇੱਕ ਜਾਂ ਦੋ ਜਗ੍ਹਾ 'ਤੇ ਅੱਜ ਤੋਂ ਹਫ਼ਤਾ ਕੁ ਪਹਿਲਾਂ ਦੇਖਣ ਨੂੰ ਮਿਲਿਆ, ਪਰ ਅਜੇ ਤੱਕ ਸਾਨੂੰ ਉਹਦੀ ਆਪਾਂ ਸਪਰੇਅ ਨਹੀਂ ਕੀਤੀ ਕਿਉਂਕਿ ਆਪਾਂ ਨੂੰ ਉਹ ਨਾ ਮਾਤਰ ਦੇਖਣ ਨੂੰ ਮਿਲਿਆ ਅਤੇ ਨਾ ਅਜੇ ਉਹਦੇ ਮੌਸਮ ਹੀ ਅਨੁਕੂਲ ਸੀ ਕਿ ਉਹ ਜ਼ਿਆਦਾ ਵੱਧ ਸਕੇ। ਤਾਂ ਆਪਾਂ ਹੁਣ ਸਪਰੇਅ ਕਰਾਂਗੇ ਬਾਕੀ ਫੰਗੀਸਾਈਡ ਅੱਗੇ ਜਾ ਕੇ ਗੋਭ ਦੇ ਟਾਈਮ 'ਤੇ ਇੱਕੋ ਆਪਾਂ ਸਪਰੇਅ ਕਰਨੀ। ਜ਼ਿਆਦਾ ਕਿਸਾਨ ਵੀਰੋ ਖਰਚਾ ਕਰਨਾ ਜ਼ਿਆਦਾ ਝਾੜ ਨਹੀਂ ਵੱਧਦਾ। ਤਾਂ ਆਪਾਂ ਨੂੰ ਵੀਡੀਓ ਪਾਉਣ ਦਾ ਇਹ ਮਤਲਬ ਹੀ ਕਈ ਕਿਸਾਨ ਵੀਰ ਹੁਣ ਤੋਂ ਹੀ ਪੱਤਾ ਲਪੇਟ ਅਤੇ ਗੋਭ ਦੀ ਸੁੰਡੀ ਦੀਆਂ ਚੱਕ ਚੱਕ ਸਪਰੇਆਂ ਦੇ ਖਰਚੇ ਕੀਤੀ ਜਾ ਰਹੇ ਅਤੇ ਨਾਲ ਫੰਗੀਸਾਈਡ ਵਰਤ ਰਿਹਾ। ਤਾਂ ਕਿਸਾਨ ਵੀਰ ਇੱਥੇ ਆਪਾਂ ਨੂੰ ਅਜੇ ਤੱਕ ਜੇਕਰ ਤੁਹਾਨੂੰ ਲੱਗਦਾ ਕਿ ਤੁਹਾਡੇ ਖੇਤ 'ਚ ਬਹੁਤ ਜ਼ਿਆਦਾ ਬਿਮਾਰੀ ਦਾ ਅਟੈਕ ਤਾਂ ਤੁਸੀਂ ਸਪਰੇਅ ਕਰ ਸਕਦੇ। ਬਾਕੀ ਮੈਨੂੰ ਨਹੀਂ ਲੱਗਦਾ ਕਿ ਅਜੇ ਤੱਕ ਕੋਈ ਇਸ ਵੈਰਾਈਟੀ ਦੇ ਵਿੱਚ ਆਪਾਂ ਨੂੰ ਕੋਈ ਜ਼ਿਆਦਾ ਬਿਮਾਰੀ ਦਾ ਅਟੈਕ ਦੇਖਣ ਨੂੰ ਮਿਲਿਆ, ਅਤੇ ਐਵੇਂ ਆਪਾਂ ਫਾਲਤੂ ਦੇ ਵਿੱਚ ਖਰਚਾ ਕਿਉਂ ਕਰੀਏ ਪੱਤਾ ਲਪੇਟ, ਗੋਭ ਦੀ ਸੁੰਡੀ ਜਾਂ ਫਿਰ ਫੰਗੀਸਾਈਡ ਦਾ। ਤਾਂ ਕਿਸਾਨ ਵੀਰੋ ਹੁਣ ਆਪਾਂ ਗੱਲ ਆ ਜਾਂਦੀ ਕਿ ਇਹ ਝੋਨਾ ਅਸਲ ਦੇ ਵਿੱਚ ਗੋਭ 'ਚ ਕਦੋਂ ਆਉਂਦਾ। ਤਾਂ ਪਿਛਲੇ ਸਾਲਾਂ ਦੇ ਵਿੱਚ ਆਪਾਂ ਨੋਟ ਕੀਤਾ ਸੀ ਕਿਸਾਨ ਵੀਰੇ ਲਗਭਗ ਛਿਹੱਤਰ ਤੋਂ ਸਤੱਤਰ ਦਿਨ ਦੇ ਵਿੱਚ ਜਾ ਕੇ ਆਪਣਾ ਜਿਹੜਾ ਝੋਨਾ ਗੋਭ ਦੇ ਵਿੱਚ ਆ ਗਿਆ ਸੀ, ਪਰ ਹੁਣ ਆਪਣਾ ਝੋਨਾ ਇਸ ਟਾਈਮ 'ਤੇ ਜਿਹੜਾ ਪੂਰਾ ਸੱਤਰ ਦਿਨ ਦਾ ਹੋ ਚੁੱਕਾ। ਅਤੇ ਹਾਲੇ ਫਿਲਹਾਲ ਜੇਕਰ ਆਪਾਂ ਇਹਦੀ ਗੱਲ ਕਰੀਏ ਕੰਡੀਸ਼ਨ ਦੀ, ਤੇ ਕਿਸਾਨ ਵੀਰ ਇਹਦੇ ਵਿੱਚ ਹਜੇ ਝੰਡਾ ਪੱਤਾ ਨਿਕਲ ਰਿਹਾ, ਯਾਨੀ ਕਿ ਝੰਡਾ ਪੱਤਾ ਕਈ ਜਗ੍ਹਾ 'ਤੇ ਨਿਕਲ ਆਇਆ ਅਤੇ ਕਈਆਂ ਜਿਹੜੇ ਵੇਖੋ ਆਪਾਂ ਤੁਹਾਨੂੰ ਪਾਈਪਾਂ ਦਿਖਾ ਦਿੰਦੇ, ਇਹਦੇ ਵਿੱਚ ਵੀ ਕਿਸਾਨ ਵੀਰੋ ਝੰਡਾ ਪੱਤਾ ਆ ਜੇ ਨਿਕਲ ਰਿਹਾ।
ਆਹ ਤੁਸੀਂ ਸਾਹਮਣੇ ਦੇਖ ਸਕਦੇ ਜੀ, ਤੇ ਸੱਤਰ ਦਿਨ ਦੀ ਵੈਰਾਈਟੀ ਹੋ ਚੁੱਕੀ। ਤੇ ਮੈਨੂੰ ਲੱਗਦਾ ਇਸ ਵਾਰ ਚਾਰ ਤੋਂ ਪੰਜ ਦਿਨ ਇਹ ਵੈਰਾਈਟੀ ਲੇਟ ਗੱਬਾ ਭਰੇਗੀ। ਉਹਦਾ ਕਾਰਨ ਕਿਸਾਨ ਇਹੀ ਕਿ ਔੜ ਲੱਗਣ ਕਰਕੇ ਝੋਨਾ ਰੁਕਿਆ ਰਿਹਾ, ਅਤੇ ਦੂਜੇ ਨੰਬਰ 'ਤੇ ਇੱਕ ਇਹਦੇ ਵਿੱਚ ਇਸ ਵਾਰ ਜੇਕਰ ਗੱਲ ਕਰੀਏ ਆਪਾਂ ਨੂੰ ਯੂਰੀਆ ਅੱਧਾ ਗੱਟਾ ਵੱਧ ਪਾਉਣੀ ਪਈ ਆ ਔੜ ਕਰਕੇ, ਕਿਉਂਕਿ ਮੀਂਹ ਨਹੀਂ ਪਏ। ਜੇਕਰ ਬਾਰਿਸ਼ ਹੋ ਜਾਂਦੀ ਤਾਂ ਆਪਾਂ ਨੂੰ ਜਿਹੜੀ ਯੂਰੀਆ ਦੀ ਥੋੜ੍ਹੀ ਘੱਟ ਜ਼ਰੂਰਤ ਪੈਂਦੀ ਆ, ਪਰ ਇਸ ਵਾਰ ਆਪਾਂ ਨੂੰ ਖਾਦ ਖੁਰਾਕ ਦੀ ਥੋੜ੍ਹੀ ਜਿਹੀ ਵੱਧ ਲੋੜ ਜ਼ਰੂਰਤ ਪਈ। ਉਹਦੇ ਕਰਕੇ ਜਿਹੜਾ ਝੋਨਾ ਥੋੜ੍ਹਾ ਜਿਹਾ ਕੱਚਾ ਹੋ ਜਾਂਦਾ। ਝੋਨਾ ਜਦੋਂ ਕੱਚਾ ਹੋ ਜਾਂਦਾ ਕਿਸਾਨ ਨੂੰ ਤਿੰਨ ਤੋਂ ਚਾਰ ਦਿਨ ਅਤੇ ਕਈ ਵਾਰ ਪੰਜ ਤੋਂ ਸੱਤ ਦਿਨ ਵੀ ਜਿਹੜਾ ਗੱਭਾ ਇਹ ਲੇਟ ਕਰ ਦਿੰਦਾ। ਅਤੇ ਇਸੇ ਕਰਕੇ ਜਿਹੜਾ ਇਸ ਵਾਰ ਜਿਹੜਾ ਗੱਭਾ ਇਹਦਾ ਲਗਭਗ ਜਿੱਥੋਂ ਤੱਕ ਆਪਣਾ ਅੰਦਾਜ਼ਾ ਹੈ, ਇਹ ਅੱਸੀ ਤੋਂ ਲੈ ਕੇ ਬਿਆਸੀ ਤਰਾਸੀਆਂ ਦਿਨਾਂ ਦੇ ਵਿੱਚ ਜਾ ਕੇ ਗੱਭਾ ਭਰੇਗਾ। ਆਪਾਂ ਆਪਣੇ ਖੇਤ ਦੀ ਕੰਡੀਸ਼ਨ ਦੱਸ ਰਹੇ ਹਾਂ, ਬਾਕੀ ਤੁਸੀਂ ਆਪਣੇ ਖੇਤ ਦੀ ਆਪ ਗੌਰ ਰੱਖਿਓ, ਕਿਉਂਕਿ ਹਰ ਇੱਕ ਖੇਤ ਦੇ ਵਿੱਚ ਹਰ ਇੱਕ ਟਾਈਮ 'ਤੇ ਇਹਨੇ ਗੱਭਾ ਨਹੀਂ ਭਰਨਾ, ਕਿਉਂਕਿ ਆਪੋ ਆਪਣੇ ਖੇਤ ਦੀ ਜਾਂ ਫਿਰ ਆਪਣੀ ਸਾਂਭ ਸੰਭਾਲ ਦੇ ਸਿਰ 'ਤੇ ਗੱਭਾ ਅੱਗੇ ਪਿੱਛੇ ਹੋ ਸਕਦਾ। ਤਾਂ ਫਿਲਹਾਲ ਕਿਸਾਨ ਵੀਰੋ ਜਿਹੜੀ ਮੇਨ ਗੱਲ ਹੈ ਕਿ ਆਪਾਂ ਨੂੰ ਸਪਰੇਅ ਕਰਨ ਦੀ ਇਹਦੇ ਵਿੱਚ ਹਜੇ ਤਾਂ ਕੋਈ ਜ਼ਰੂਰਤ ਨਹੀਂ। ਬਾਕੀ ਜਦੋਂ ਗੱਭਾ ਭਰਿਆ ਉਸ ਟਾਈਮ 'ਤੇ ਆਪਾਂ ਜਿਹੜੀ ਸਪਰੇਅ ਕਰਾਂਗੇ, ਤੁਹਾਡੇ ਨਾਲ ਵੀਡੀਓ ਜ਼ਰੂਰ ਸ਼ੇਅਰ ਕਰਾਂਗੇ। ਵੀਡੀਓ ਚੰਗੀ ਲੱਗੇ ਤਾਂ ਕਿਸਾਨ ਵੀਰੋ ਇੱਕ ਗੱਲ ਇੱਥੇ ਨੋਟ ਕਰਿਓ, ਅਗੇਤੀ ਜ਼ਿਆਦਾ ਸਪਰੇਅ ਕਰਨ ਦਾ ਆਪਾਂ ਨੂੰ ਕੋਈ ਫਾਇਦਾ ਨਹੀਂ, ਲਾਭ ਨਹੀਂ ਹੈਗਾ, ਅਤੇ ਐਵੇਂ ਫਾਲਤੂ ਦਾ ਖਰਚ ਨਾ ਕਰਿਓ, ਅਗੇਤੀ ਸਪਰੇਅ ਨਾ ਕਰਿਓ। ਤਾਂ ਜਦੋਂ ਗੋਭ ਪੂਰੀ ਭਰ ਜਾਂਦੀ ਹੈ, ਪਾਈਪਾਂ ਸਾਰੇ ਆਪੇ ਝੋਨੇ ਦੀਆਂ ਫੁੱਲ ਜਾਂਦੀਆਂ, ਉਸ ਟਾਈਮ 'ਤੇ ਗੋਭ ਸਮੇਂ ਆਪਾਂ ਨੂੰ ਸਪਰੇਅ ਕਰਨ ਦਾ ਫਾਇਦਾ ਹੁੰਦਾ। ਤਾਂ ਵੀਡੀਓ ਚੰਗੀ ਲੱਗੇ ਲਾਈਕ ਅਤੇ ਸ਼ੇਅਰ ਜ਼ਰੂਰ ਕਰਦੇ। ਦੇਖਣ ਲਈ ਬਹੁਤ ਬਹੁਤ ਧੰਨਵਾਦ।